ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਤੁਸੀਂ ਹਮੇਸ਼ਾ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਹੋ, Dastak ਸੁਣ ਰਹੇ ਹੋ। ਤੁਹਾਡੇ ਹੁੰਗਾਰਿਆਂ ਦਾ ਮੈਨੂੰ ਹਮੇਸ਼ਾ ਹੀ ਇੰਤਜ਼ਾਰ ਰਹਿੰਦਾ ਤੇ ਤੁਸੀਂ ਹੁੰਗਾਰੇ ਭਰਦੇ ਵੀ ਹੈਗੇ ਹੋ। ਤੇ ਅੱਜ ਫਿਰ ਮੈਂ ਗੱਲ ਔਰਤਾਂ ਦੀ ਕਰਨੀ ਹੈਗੀ ਆ। ਮੈਂ ਨਾ ਇੱਕ ਦਿਨ ਐਵੇਂ ਬੈਠੀ ਸੋਚ ਰਹੀ ਸੀ, ਮੈਂ ਕਿਹਾ ਵੀ ਜਦੋਂ ਔਰਤਾਂ ਮਤਲਬ 40 ਕੁ ਸਾਲ ਦੀ ਉਮਰ ਦੀਆਂ ਹੋ ਜਾਂਦੀਆਂ ਹਨਾ, ਤਾਂ ਉਹ ਕੀ ਸੋਚਦੀਆਂ, ਉਹਨਾਂ ਦਾ ਸੋਚਣ ਦਾ ਢੰਗ ਕਿਹੋ ਜਿਹਾ ਹੁੰਦਾ? ਕਿਉਂਕਿ 40 ਕੁ ਸਾਲ ਦੀ ਉਮਰ ਦੇ ਵਿੱਚ ਨਾ ਬਹੁਤ ਸਾਰੀਆਂ ਚੇਂਜਸ ਆਉਂਦੀਆਂ ਸਾਡੀ ਲਾਈਫ ਦੇ ਵਿੱਚ। ਇੱਕ ਤਾਂ ਹੁੰਦਾ ਹੈ ਕਿ ਜਿਹੜਾ ਸਾਡਾ ਹਸਲ ਬਸਲ ਹਨਾ, ਦੌੜ ਭੱਜ ਵਾਲਾ ਜਿਹੜਾ ਸਮਾਂ ਹੁੰਦਾ, ਉਹ ਸਾਰਾ ਲੰਘ ਚੁੱਕਿਆ ਹੁੰਦਾ। 25 ਕੁ ਸਾਲ ਤੋਂ ਬਾਅਦ ਜਦੋਂ ਮੈਰਿਜ ਹੁੰਦੀ ਹੈ ਹਨਾ, ਤੇ 40 ਤੱਕ ਪਹੁੰਚਦੇ ਪਹੁੰਚਦੇ ਹਨਾ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਐਸਾ ਹੁੰਦਾ ਜਿਹਦੇ 'ਚ ਔਰਤਾਂ ਦੋ ਚਾਰ ਹੁੰਦੀਆਂ ਨੇ, ਉਹਨਾਂ ਦੀ ਜਿਹੜੀ ਪਰਸਨੈਲਿਟੀ ਹੈ ਬਿਲਕੁਲ ਵੱਖਰੀ ਬਣ ਜਾਂਦੀ ਹੈ। ਜਿਵੇਂ ਉਹ ਪਹਿਲਾਂ ਕਾਲਜ ਗੋਇੰਗ ਹੁੰਦੀਆਂ ਜਾਂ ਆਪਦੇ ਮਾਪਿਆਂ ਕੋਲ ਜਦੋਂ ਰਹਿੰਦੀਆਂ ਹੁੰਦੀਆਂ ਉਦੋਂ ਤੇ ਜਿਹੜੀ ਆਹ ਜ਼ਿੰਦਗੀ ਹੈਗੀ ਹੈ ਹਨਾ, ਉਹਦੇ 'ਚ ਨਾ ਜ਼ਮੀਨ ਅਸਮਾਨ ਦਾ ਫਰਕ ਆਇਆ ਹੁੰਦਾ। ਤੇ ਮੈਨੂੰ ਲੱਗਿਆ ਕਿ ਮੈਂ ਇਹਦੇ ਬਾਰੇ ਜ਼ਰੂਰ ਗੱਲ ਕਰਾਂ। ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਇਹ ਚੀਜ਼ ਦੇ ਵਿੱਚੋਂ ਗੁਜ਼ਰਦੀਆਂ ਹੋਣਗੀਆਂ, ਉਹਨਾਂ ਦੇ ਮਨ ਦੇ ਵਿੱਚ ਇਹ ਸਵਾਲ ਆਉਂਦੇ ਹੋਣਗੇ ਕਿ ਮੇਰੇ ਵਾਂਗੂ ਹੋਰ ਵੀ ਔਰਤਾਂ ਹੈਗੀਆਂ ਅਜਿਹੀਆਂ ਜਿਹੜੀਆਂ 40 ਕੁ ਸਾਲ ਦੀ ਉਮਰ ਦੇ ਵਿੱਚ ਆਪਦੇ ਬਾਰੇ ਕੀ ਸੋਚਦੀਆਂ ਹੋਣਗੀਆਂ, ਜਾਂ ਜੋ ਮੈਂ ਸੋਚਦੀ ਹਾਂ ਕਿ ਉਹਨਾਂ ਦੇ ਮਨਾਂ ਦੇ ਵਿੱਚ ਵੀ ਉਹ ਖਿਆਲ ਆਉਂਦੇ ਹੋਣਗੇ। ਮਤਲਬ ਇਸ ਉਮਰ ਦੇ ਵਿੱਚ ਇੱਕ ਤਾਂ ਜਿਹੜਾ ਖਿਆਲ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਆਉਂਦਾ ਉਹ ਹੈਗਾ ਕਿ ਜਦੋਂ ਨਾ ਸਾਡੇ ਵਾਲ ਆ ਚਿੱਟੇ ਹੋਣੇ ਸ਼ੁਰੂ ਹੁੰਦੇ ਆ, ਧੌਲੇ ਆਉਣੇ ਸ਼ੁਰੂ ਹੁੰਦੀ ਹੈ। ਜਦੋਂ ਪਹਿਲਾਂ ਇੱਕ ਅੱਧਾ ਵਾਲ ਸਾਨੂੰ ਚਿੱਟਾ ਨਜ਼ਰ ਆਉਂਦਾ ਨਾ, ਇੱਕਦਮ ਸਾਨੂੰ ਧੱਕਾ ਜਿਹਾ ਲੱਗਦਾ, ਸ਼ੌਕ ਜਿਹਾ ਲੱਗਦਾ, ਆਪਾਂ ਵਾਰ-ਵਾਰ ਸ਼ੀਸ਼ੇ 'ਚ ਜਾ ਕੇ ਉਹਨੂੰ ਦੇਖਦੇ ਹਾਂ। ਤੇ ਉਦੋਂ ਫਿਰ ਸਾਨੂੰ ਲੱਗਦਾ ਕਿ ਹੁਣ ਤਾਂ ਬੁਢਾਪੇ 'ਚ ਪੈਰ ਧਰ ਲਿਆ, ਬਸ ਜ਼ਿੰਦਗੀ ਇੱਦਾਂ ਹੀ ਲੰਘ ਗਈ ਹੈ ਨਾ। ਤੇ ਫਿਰ ਉਦੋਂ ਸਾਨੂੰ ਫਿਕਰ ਵੀ ਹੁੰਦੀ ਆ ਕਿ ਨਹੀਂ, ਇੰਨੀ ਛੇਤੀ ਹਲੇ ਬਜ਼ੁਰਗ ਨਹੀਂ ਬਣਨਾ, ਇੰਨੀ ਛੇਤੀ ਅਸੀਂ ਬੁੜੇ ਜਿਹੇ ਨਹੀਂ ਲੱਗਣਾ, ਆਪਾਂ ਆਪਦੇ ਆਪ ਦੀ ਕੇਅਰ ਕਰੀਏ ਹੈ ਨਾ। ਤੇ ਇਸ ਉਮਰ 'ਚ ਕਈ ਔਰਤਾਂ ਵਾਲਾਂ ਨੂੰ ਮਹਿੰਦੀ ਲਾਉਣੀਆਂ, ਮਤਲਬ ਮਹਿੰਦੀ ਲਾਉਣੀ ਸ਼ੁਰੂ ਕਰ ਦਿੰਦੀਆਂ, ਕਈ ਹੋਰ ਕਲਰ ਵਗੈਰਾ ਡਾਈ ਕਰਾ ਲੈਂਦੀਆਂ। ਚਲੋ ਹੁਣ ਤਾਂ ਅੱਜ ਕੱਲ੍ਹ ਤਾਂ ਫੈਸ਼ਨ ਆ ਗਿਆ ਕਿ ਗਲੋਬਲ ਕਲਰ ਅਸੀਂ ਕਰਾ ਲੈਂਦੇ ਹਾਂ ਹੈ ਨਾ, ਜਿਹੜਾ ਉਹ ਪਰਮਾਨੈਂਟਲੀ ਹੁੰਦਾ, ਸਾਲ 2 ਸਾਲ ਤੱਕ ਉਸੇ ਤਰ੍ਹਾਂ ਸਾਡੇ ਵਾਲ ਰਹਿੰਦੇ ਆ, ਜਿਹੜਾ ਵੀ ਕਲਰ ਅਸੀਂ ਕਰਾਉਣਾ ਚਾਹੁੰਦੇ ਹਾਂ। ਤੇ ਪਰ ਇਹ ਜਿਹੜੀਆਂ ਔਰਤਾਂ ਨੇ ਇੱਦਾਂ ਸੋਚਦੀਆਂ ਜ਼ਰੂਰ ਨੇ। ਥੋੜ੍ਹੇ ਥੋੜ੍ਹੇ ਰਿੰਕਲ ਸਾਡੇ ਪੈਣੇ ਸ਼ੁਰੂ ਹੁੰਦੇ ਆ, ਇੱਥੇ ਥੋੜ੍ਹੀਆਂ ਮੱਥੇ 'ਚ ਲਾਈਨਾਂ ਜਿਹੀਆਂ ਬਣਨੀਆਂ ਸ਼ੁਰੂ ਹੁੰਦੀਆਂ। ਫਿਰ ਅਸੀਂ ਆਪਦਾ ਚਿਹਰਾ ਬੜੇ ਗਹੁ ਜਿਹੇ ਨਾਲ ਸ਼ੀਸ਼ੇ 'ਚ ਦੇਖਣ ਲੱਗਦੇ ਹਾਂ ਵੀ ਹਾਏ ਕਿੰਨਾ ਫਰਕ ਪੈ ਗਿਆ, ਹੁਣ ਤਾਂ ਮਤਲਬ ਹੁਣ ਤਾਂ ਮੇਰੇ ਚਿਹਰੇ 'ਤੇ ਝੁਰੜੀਆਂ ਪੈਣ ਲੱਗ ਗਈਆਂ, ਹੁਣ ਤਾਂ ਥੋੜ੍ਹਾ। ਅਤੇ ਉਸ ਵੇਲੇ ਜਿਹੜੀਆਂ ਔਰਤਾਂ ਨੇ ਉਹ ਸੋਚਦੀਆਂ ਕਿ ਅਸੀਂ ਆਪਦਾ ਥੋੜ੍ਹਾ ਜਿਹਾ ਧਿਆਨ ਰੱਖੀਏ, ਕੋਈ ਸਕਿਨ ਕੇਅਰ ਕਰੀਏ। ਇਹ ਉਹ ਔਰਤਾਂ ਸੋਚਦੀਆਂ ਜਿਹੜੀਆਂ ਆਪਦੇ ਲਈ ਥੋੜ੍ਹੀਆਂ ਜਿਹੀਆਂ ਚੌਕੰਨੀਆਂ ਨੇ, ਆਪਦੀ ਪਰਸਨੈਲਿਟੀ ਪ੍ਰਤੀ, ਆਪਦੀ ਦਿੱਖ ਪ੍ਰਤੀ, ਹੈ ਨਾ, ਅਵੇਅਰ ਨੇ। ਉਹ ਤਾਂ ਸ਼ੁਰੂ ਹੋ ਜਾਂਦੀਆਂ ਕਿ ਅਸੀਂ ਆਪਦਾ ਹੁਣ ਸਕਿਨ ਕੇਅਰ ਕਿਵੇਂ ਕਰਨੀ ਹੈ। ਅਤੇ ਉਸ ਤੋਂ ਅਗਲੀ ਜਿਹੜੀ ਮੇਨ ਗੱਲ ਹੈਗੀ ਆ, ਉਹਨਾਂ ਦਾ ਨਾ ਸਾਰਾ ਜਿਹੜਾ ਫੋਕਸ ਆ ਉਹ ਆਪਣੇ ਆਪ 'ਤੇ ਹੋ ਜਾਂਦਾ, ਉਹਨਾਂ ਦੀਆਂ ਪ੍ਰਾਇਓਰਟੀਜ਼ ਬਦਲ ਜਾਂਦੀਆਂ ਨੇ। ਉਹ ਸੋਚਦੀਆਂ ਵੀ ਦੇਖੋ, ਜਦੋਂ ਤੱਕ ਸਾਡੇ ਪਰਿਵਾਰ ਨੂੰ, ਬੱਚਿਆਂ ਨੂੰ, ਹਸਬੈਂਡ ਨੂੰ ਸਾਡੀ ਲੋੜ ਸੀਗੀ, ਅਸੀਂ ਉਹਨਾਂ ਲਈ ਹਰ ਵੇਲੇ ਹਾਜ਼ਰ ਰਹੇ ਹਾਂ, ਅਤੇ ਪਰ ਹੁਣ ਅਸੀਂ ਥੋੜ੍ਹਾ ਜਿਹਾ ਆਪਦੇ ਵੱਲ ਧਿਆਨ ਦੇਈਏ, ਆਪਦੀ ਦਿੱਖ ਨੂੰ ਥੋੜ੍ਹਾ ਜਿਹਾ ਹੋਰ ਸੁੰਦਰ ਬਣਾਈਏ, ਸੁਡੌਲ ਬਣਾਈਏ, ਹੈ ਨਾ। ਕਿਉਂਕਿ ਔਰਤਾਂ ਦਾ ਜਿਹੜਾ ਸਰੀਰ ਹੈ, ਬੱਚਿਆਂ ਤੋਂ ਬਾਅਦ ਵੈਸੇ ਹੀ ਚੇਂਜ ਆਉਣੇ ਸ਼ੁਰੂ ਹੋ ਜਾਂਦੇ ਆ, ਹੈ ਨਾ, ਸਰੀਰ ਦੇ ਵਿੱਚ। ਪਰ ਇਸ ਉਮਰ ਦੇ ਵਿੱਚ, 40 ਕੁ ਸਾਲ ਦੀ ਉਮਰ ਦੇ ਵਿੱਚ ਆਉਂਦਿਆਂ ਆਉਂਦਿਆਂ ਔਰਤਾਂ ਨੂੰ ਲੱਗਦਾ ਵੀ ਮੁੜ ਤੋਂ ਹੁਣ ਅਸੀਂ ਨਵੇਂ ਸਿਰਿਓਂ ਜੇ ਜ਼ਿੰਦਗੀ ਜਿਉਣੀ ਸ਼ੁਰੂ ਕਰੀਏ। ਕੁਛ ਔਰਤਾਂ ਸੈਰ ਦਾ ਪਲੈਨ ਕਰਦੀਆਂ, ਹੈ ਨਾ, ਉਹ ਸਵੇਰੇ ਸ਼ਾਮ ਆਪਦੀ ਸੈਰ ਸ਼ੁਰੂ ਕਰ ਦਿੰਦੀਆਂ ਨੇ ਵੀ ਅਸੀਂ ਅੱਧਾ ਘੰਟਾ ਜਾਂ ਪੌਣਾ ਘੰਟਾ ਲਾਉਣਾ, ਹੈ ਨਾ, ਸਵੇਰੇ ਸ਼ਾਮ ਸੈਰ ਕਰਨੀ। ਉਹਦੇ ਨਾਲ ਇੱਕ ਤਾਂ ਇਹ ਹੈ ਕਿ ਤਰੋ ਤਾਜ਼ਗੀ ਜਿਹੀ ਮਿਲ ਜਾਂਦੀ ਹੈ ਕਿ ਜਦੋਂ ਬਾਹਰ ਬੰਦਾ ਜਾਂਦਾ ਹੈ ਨਾ, ਥੋੜ੍ਹਾ ਰੀਫਰੈਸ਼ ਜਿਹਾ ਹੋ ਜਾਂਦਾ ਹੈ ਨਾ ਮਾਈਂਡ ਹੈ ਜਿਹੜਾ। ਤਾਂ ਇਹ ਵੀ ਇਸ ਉਮਰ 'ਚ ਆ ਕੇ ਔਰਤਾਂ ਸੋਚਦੀਆਂ ਨੇ, ਹੈ ਨਾ। ਇਸ ਦੇ ਉਲਟ ਕਈ ਵਾਰ ਔਰਤਾਂ ਇਹ ਵੀ ਹੁੰਦੀਆਂ ਕਿ ਉਹ 40 ਕੁ ਸਾਲ ਦੀ ਉਮਰ ਦੇ ਵਿੱਚ ਆ ਕੇ ਨਾ ਆਪਦੇ ਆਪ ਨੂੰ ਬਸ ਡਿਕਲੇਅਰ ਕਰ ਦਿੰਦੀਆਂ ਕਿ ਹੁਣ ਅਸੀਂ ਅਨਫਿੱਟ ਹਾਂ ਹਰ ਇੱਕ ਕੰਮ ਲਈ, ਅਤੇ ਉਹ ਆਪਦੇ ਆਪ ਨੂੰ ਥੋੜ੍ਹਾ ਅੰਡਰ ਐਸਟੀਮੇਟ ਕਰ ਲੈਂਦੀਆਂ। ਉਸੇ ਤਰ੍ਹਾਂ ਜਿਹੜਾ ਉਤਸ਼ਾਹ ਪਹਿਲਾਂ ਸੀਗਾ, ਜੋ ਭੱਜ ਨੱਠ ਸੀਗੀ, ਉਹਦੇ 'ਚ ਉਹਨਾਂ ਦੀ ਜਿਹੜੀ ਹੈਗੀ ਹੈ ਰਫਤਾਰ, ਉਹ ਘੱਟ ਜਾਂਦੀ ਹੈ, ਹੈ ਨਾ। ਪਰ ਇਹ ਖਤਰਨਾਕ ਜਿਹੀ ਸੋਚ ਹੁੰਦੀ ਹੈ, ਜਿਹੜੀਆਂ ਔਰਤਾਂ ਇੱਦਾਂ ਸੋਚਦੀਆਂ ਨਾ, ਉਹਨਾਂ ਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ। ਦੇਖੋ, ਜੇ ਆਪਾਂ ਆਪਦੀ ਜ਼ਿੰਦਗੀ ਨੂੰ ਤਿੰਨ ਹਿੱਸਿਆਂ 'ਚ ਵੰਡੀਏ, ਪਹਿਲੇ 20 ਸਾਲ, ਫਿਰ ਅਗਲੇ 20 ਸਾਲ, ਫਿਰ ਤੀਜੇ 20 ਸਾਲ, ਹੈ ਨਾ। ਜੇ ਆਪਾਂ ਔਸਤ ਉਮਰ ਜਿਹੀ ਦੇਖੀਏ ਅੱਜ ਕੱਲ੍ਹ, ਤਾਂ ਇੰਨੀ ਕੁ 60 ਕੁ ਸਾਲ ਦੀ ਉਮਰ ਹੁੰਦੀ ਹੈ। ਚਲੋ ਕੁਛ ਲੋਕ ਹੈਗੇ ਆ ਜੋ ਚੰਗੀ ਸਿਹਤਮੰਦ, ਉਹਨਾਂ ਦੀ ਸੋਚ ਹੁੰਦੀ ਹੈ, ਉਹਨਾਂ ਦਾ ਸਰੀਰ ਤਕੜਾ ਹੁੰਦਾ, ਉਹ ਲੰਮੀ ਉਮਰ ਵੀ ਭੋਗ ਲੈਂਦੇ ਆ। ਸੋ ਇਹ ਦੂਜਾ ਪੜਾਅ ਹੁੰਦਾ। ਅਸੀਂ ਪਹਿਲੇ 20 ਸਾਲ ਕੱਢ ਲਏ, ਦੂਜੇ ਵੀ ਕੱਢ ਲਏ, ਹੈ ਨਾ, ਤੀਜੇ ਆਪਾਂ 20ਵੇਂ ਸਾਲ 'ਚ ਜਦੋਂ ਦਾਖਲ ਹੁੰਦੇ ਹਾਂ, ਹੈ ਨਾ, ਤਾਂ ਉਦੋਂ ਸਾਨੂੰ ਇਹ ਸੋਚਣਾ ਚਾਹੀਦਾ ਵੀ ਇਹ ਸਾਡਾ ਅਗਲਾ ਪੜਾਅ ਆ ਔਰ ਨਵੇਂ ਤਰੀਕੇ ਨਾਲ ਅਸੀਂ ਇਹਨੂੰ ਜਿਉਣਾ, ਹੈ ਨਾ। ਇੱਕ ਤਰ੍ਹਾਂ ਨਾਲ ਜੇ ਅਸੀਂ ਦੇਖੀਏ ਤਾਂ ਸਾਡੇ ਮਨੋਂ ਤਾਂ ਸਾਡੇ ਤੋਂ ਕਾਫੀ ਬੋਝ ਲਹਿ ਗਿਆ ਹੁੰਦਾ, ਹੈ ਨਾ, ਬੱਚਿਆਂ ਨੇ ਜੋ ਵੀ ਕਰਨਾ ਹੁੰਦਾ ਅੱਗੇ ਫਰਦਰ ਪੜ੍ਹਾਈ, ਜਿਹੜੀ ਲਾਈਨ 'ਚ ਉਹਨਾਂ ਨੇ ਪੈਣਾ ਹੁੰਦਾ, ਉਹ ਪੈ ਚੁੱਕੇ ਹੁੰਦੇ ਆ। ਉਸ ਵੇਲੇ ਸਾਨੂੰ ਉਹ ਨਿੱਕੇ ਨਿੱਕੇ ਫਿਕਰ ਵੀ ਨਹੀਂ ਸਤਾ ਰਹੇ ਹੁੰਦੇ ਅਤੇ ਨਾ ਹੀ ਹਸਬੈਂਡ ਜਿਹੜੇ ਸ਼ੁਰੂ 'ਚ ਸਾਨੂੰ ਆਪਦੇ 'ਤੇ ਥੋੜ੍ਹਾ ਰੋਹਬ ਰੱਖਦੇ ਆ ਜਾਂ ਆਪਦੀਆਂ ਡਿਮਾਂਡਾਂ ਪੂਰੀਆਂ ਕਰਨ 'ਤੇ ਲਾਉਂਦੇ ਆ, ਜਾਂ ਸਾਨੂੰ ਵੀ ਉਹਨਾਂ ਦੀ ਜੀ ਹਜ਼ੂਰੀ ਕਰਦੇ ਆ, ਉਹਨਾਂ ਦੀ ਦੇਖਭਾਲ ਕਰਦੇ ਆ, ਹੈ ਨਾ, ਅਸੀਂ ਉਹ ਸਮਾਂ ਕੱਢਿਆ ਹੁੰਦਾ। ਇਸ ਉਮਰ 'ਚ ਆ ਕੇ ਉਹ ਵੀ ਥੋੜ੍ਹਾ ਜਿਹਾ ਐਡਜਸਟ ਕਰਨਾ ਸ਼ੁਰੂ ਕਰ ਦਿੰਦੇ ਆ, ਹੈ ਨਾ, ਉਹਨਾਂ ਦੀ ਵੀ ਨੇਚਰ ਬਦਲ ਜਾਂਦੀ ਆ, ਜੋ ਔਰਤਾਂ ਲਈ ਸੌਖਾ ਹੋ ਜਾਂਦਾ, ਹੈ ਨਾ। ਸਪੋਰਟਿਵ ਸਿਸਟਮ ਜਾਂ ਮਤਲਬ ਸ਼ੁਰੂ ਹੋ ਜਾਂਦਾ ਹਸਬੈਂਡ ਵਾਈਫ ਦਾ, ਮਤਲਬ ਹਸਬੈਂਡ ਲਈ, ਵਾਈਫ ਲਈ ਹਸਬੈਂਡ ਵੱਲੋਂ ਸਪੋਰਟ ਮਿਲਣੀ ਸ਼ੁਰੂ ਹੋ ਜਾਂਦੀ ਹੈ, ਨਾ। ਸੋ ਇਹ ਤਾਂ ਇੱਕ ਚੰਗੀ ਗੱਲ ਹੈ, ਪਰ ਆਪਾਂ ਗੱਲ ਉਹਨਾਂ ਦੀ ਕਰਦੇ ਹਾਂ ਕਿ ਤੁਸੀਂ ਕਦੇ ਵੀ ਆਪਦੇ ਆਪ ਨੂੰ ਇਸ ਉਮਰ 'ਚ ਆ ਕੇ ਘਬਰਾਉਣਾ ਨਹੀਂ, ਆਪਦੇ ਆਪ ਨੂੰ ਬਜ਼ੁਰਗਾਂ 'ਚ ਨਹੀਂ ਸ਼ਾਮਲ ਕਰਨਾ, ਸਗੋਂ ਤੁਸੀਂ ਇੱਕ ਫਖਰ ਮਹਿਸੂਸ ਕਰਨਾ ਕਿ ਅਸੀਂ ਆਪਦੀ ਜ਼ਿੰਦਗੀ ਦੇ ਆਹ ਸਾਲ ਜਿਹੜੇ ਸੀਗੇ ਉਹ ਵਧੀਆ ਸਾਡੇ ਗੁਜ਼ਰ ਗਏ ਨੇ, ਸਾਰਾ ਕੁਛ ਪਰਮਾਤਮਾ ਦੀ ਜਿਹੜੀ ਮਿਹਰ ਆ ਉਹਦੇ ਨਾਲ ਸਭ ਠੀਕ ਹੈ ਅਤੇ ਹੁਣ ਅਸੀਂ ਇਸ ਨੂੰ ਨਵੇਂ ਤਰੀਕੇ ਜਿਉਣਾ। ਤਾਂ ਆਪਦੇ ਲਈ ਉਹ ਨਵੇਂ ਤਰੀਕੇ ਇਜਾਦ ਕਰਨੇ ਆ, ਉਹ ਨਵੀਂ ਸ਼ੁਰੂਆਤ ਕਰਨੀ ਆ ਕਿ ਹੁਣ ਅਸੀਂ ਕੀ ਕਰ ਸਕਦੇ ਹਾਂ, ਹੈ ਨਾ। ਇਸ ਉਮਰ ਦੇ ਵਿੱਚ ਆਪਾਂ ਨਾ ਉਹ ਆਪਦੇ ਜਿਹੜੇ ਗੁਣ ਹੈਗੇ ਆ, ਜਿਹੜੇ ਮਤਲਬ ਆਪਣੇ ਅੰਦਰ ਸੀਗੀਆਂ, ਹੈ ਨਾ, ਕਲਾਵਾਂ ਸੀ, ਜੋ ਕਲਾ ਸੀਗੀਆਂ ਆਪਾਂ ਜਿਹੜੀਆਂ ਵਕਤ ਦੀ ਲਪੇਟ ਦੇ ਵਿੱਚ ਆ ਗਈਆਂ ਸੀ, ਉਹ ਖਤਮ ਹੋ ਗਈਆਂ ਸੀ ਜਾਂ ਛੁਪ ਗਈਆਂ ਸੀ, ਉਹਨਾਂ ਨੂੰ ਮੁੜ ਤੋਂ ਉਜਾਗਰ ਕਰ ਸਕਦੇ ਹਾਂ। ਕਿਸੇ ਨੂੰ ਪੇਂਟਿੰਗ ਕਰਨੀ ਆਉਂਦੀ ਸੀ, ਕਿਸੇ ਨੂੰ ਸਿੰਗਿੰਗ ਦਾ ਸ਼ੌਕ ਸੀ, ਹੈ ਨਾ, ਕਿਸੇ ਨੂੰ ਪੋਇਟਰੀ ਦਾ ਸ਼ੌਕ ਸੀ ਜਾਂ ਕਿਸੇ ਨੂੰ ਲਿਟਰੇਚਰ ਪੜ੍ਹਨ ਦਾ ਸ਼ੌਕ ਸੀ, ਕਿਸੇ ਨੂੰ ਨਿਟਿੰਗ ਦਾ ਸੀ, ਅਤੇ ਉਹ ਸਾਰਾ ਕੁਛ, ਕਿਸੇ ਨੂੰ ਡਾਂਸ ਦਾ ਸ਼ੌਕ ਸੀ, ਹੈ ਨਾ, ਅਤੇ ਉਹ ਅਸੀਂ ਦੁਬਾਰਾ ਆਪਣਾ ਸ਼ੁਰੂ ਕਰ ਸਕਦੇ ਹਾਂ। ਕਈ ਲੋਕ ਤਾਂ ਨਾ, ਕਈ ਲੇਡੀਜ਼ ਮੈਂ ਦੇਖੀਆਂ ਇਸ ਨੂੰ ਨਾ ਆਪਦਾ ਮੁੜ ਤੋਂ ਆਪਦੇ ਕਿੱਤੇ ਵਜੋਂ ਵੀ ਸ਼ੁਰੂ ਕਰ ਲੈਂਦੀਆਂ, ਉਹ ਡਾਂਸ ਕਲਾਸਾਂ ਦੇਣ ਲੱਗ ਜਾਂਦੀਆਂ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਹੈ ਨਾ, ਡਾਂਸ ਸਿਖਾਉਂਦੀਆਂ, ਮਿਊਜ਼ਿਕ ਸਿਖਾਉਂਦੀਆਂ। ਜੇ ਕੋਈ ਹਾਰਮੋਨੀਅਮ ਵਗੈਰਾ ਕਿਸੇ ਨੂੰ ਆਉਂਦਾ ਸੀ ਆਪਦੀ ਉਮਰ ਦੇ ਵਿੱਚ, ਤਾਂ ਉਹ ਮੁੜ ਤੋਂ ਨਾਲੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਰੀਫਰੈਸ਼ ਜਿਹਾ ਹੋ ਜਾਂਦਾ ਉਹਨਾਂ ਦਾ ਮਾਇੰਡ, ਨਾਲੇ ਬੱਚਿਆਂ ਨੂੰ ਉਹ ਸਿਖਾਉਣਾ ਸ਼ੁਰੂ ਕਰ ਦਿੰਦੀਆਂ। ਟਿਊਸ਼ਨਾਂ ਵੀ ਦੇਣੀਆਂ ਸ਼ੁਰੂ ਕਰ ਸਕਦੀਆਂ, ਕਿਉਂਕਿ ਹੁਣ ਅਸੀਂ ਫਰੀ ਹੈਗੀਆਂ ਅਸੀਂ, ਉਹ ਸੋਚਦੀਆਂ ਅਤੇ ਉਹ ਟਿਊਸ਼ਨਾਂ ਦੇਣੀਆਂ ਸ਼ੁਰੂ ਕਰ ਦਿੰਦੀਆਂ ਨੇ। ਅਤੇ ਇਹ ਜ਼ਰੂਰੀ ਹੈਗਾ। ਇਸ ਤਰ੍ਹਾਂ ਬਹੁਤ ਔਰਤਾਂ ਸੋਚਦੀਆਂ ਨੇ 40 ਸਾਲ ਦੀ ਉਮਰ 'ਚ ਆ ਕੇ ਕਿ ਅਸੀਂ ਕੀ ਕਰੀਏ ਹੁਣ ਆਪਦੇ ਲਈ ਕੁਛ, ਨਾਲੇ ਤਾਂ ਟਾਈਮ ਪਾਸ ਹੋ ਜਾਂਦਾ ਕਿਉਂਕਿ ਵਿਹਲ ਹੁੰਦੀ ਹੈ, ਨਾਲੇ ਚਾਰ ਪੈਸੇ ਆਉਂਦੇ ਆ। ਹੁਣ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ YouTube channel ਖੋਲ੍ਹਿਆ ਮੇਰੀਆਂ ਆਪਣੀਆਂ ਹੀ ਸਹੇਲੀਆਂ ਨੇ ਮੈਨੂੰ ਕਿਹਾ ਕਿ ਤੇਰੇ ਕੋਲ ਨਾ ਬਹੁਤ ਪੋਜ਼ੀਟਿਵਿਟੀ ਹੈਗੀ ਆ, ਤੂੰ ਹਰ ਗੱਲ ਦੇ ਵਿੱਚ ਪੋਜ਼ੀਟਿਵ ਜਿਹੀ ਰਹਿੰਦੀ ਆ, ਵੀ ਕੋਈ ਸਮੱਸਿਆ ਹੋਵੇ ਅਸੀਂ ਤੇਰੇ ਨਾਲ ਗੱਲ ਕਰਦੇ ਹਾਂ, ਤੂੰ ਉਹਦਾ ਇੱਕ ਪੋਜ਼ੀਟਿਵ ਜਿਹਾ ਹੱਲ ਦੱਸ ਦਿੰਦੀ ਆ, ਵੀ ਤੂੰ ਇਸ ਨੂੰ ਕਿਉਂ ਨਾ ਆਪਦੇ ਇੱਕ ਕੰਮ ਵਜੋਂ ਵਰਤ, ਵੀ ਜਿਹਦੇ ਚੋਂ ਤੇਰੇ 'ਚ ਕੌਨਫੀਡੈਂਸ ਤਾਂ ਆਊਗਾ ਹੀ ਆਊਗਾ ਅਤੇ ਦੋ ਪੈਸੇ ਵੀ ਆਉਣਗੇ, ਹੈ ਨਾ। ਤਾਂ ਮੈਂ ਆਪਦਾ ਮਤਲਬ ਇਸ ਉਮਰ ਦੇ ਵਿੱਚ ਆ ਕੇ YouTube channel ਸ਼ੁਰੂ ਕੀਤਾ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ, ਗਰੋਥ ਹੋ ਰਹੀ ਹੈ ਦਿਨ ਬ ਦਿਨ, ਹੈ ਨਾ। ਅਤੇ ਜਦੋਂ ਇਸ 'ਚੋਂ ਅਸੀਂ ਪੈਸਾ ਕਮਾਉਂਦੇ ਹਾਂ ਤਾਂ ਉਹਦਾ ਇੱਕ ਆਪਣਾ ਵੱਖਰਾ ਹੀ ਮਜ਼ਾ ਹੁੰਦਾ ਹੈ ਨਾ ਕਿ ਅਸੀਂ ਵੀ ਕੁਛ ਅਰਨ ਕਰ ਰਹੇ ਹਾਂ, ਅਤੇ ਇਹ ਜ਼ਰੂਰੀ ਹੈਗਾ, ਹੈ ਨਾ। ਇਸ ਤਰ੍ਹਾਂ ਸਾਰੀਆਂ ਔਰਤਾਂ ਨੂੰ ਸੋਚਣਾ ਚਾਹੀਦਾ, ਕੁਛ ਇੱਕ ਤਾਂ ਬਹੁਤ ਸੋਚਦੀਆਂ ਨੇ ਇਸ ਉਮਰ 'ਚ ਆ ਕੇ। ਆਪਣੇ ਜਿਹੜੇ ਦੋਸਤ ਹੈਗੇ ਆ ਪੁਰਾਣੇ, ਆਦਮੀ ਆ ਉਹ ਤਾਂ ਮਿਲਦੇ ਰਹਿੰਦੇ ਆ, ਹੈ ਨਾ। ਦੇਖੋ, ਉਹ ਤਾਂ ਆਪਦੇ ਬੇਲੀਆਂ ਨੂੰ, ਕਿਉਂਕਿ ਆਦਮੀ ਤਾਂ ਕਿਤੇ ਜਾਂਦੇ ਨੇ, ਉਹ ਤਾਂ ਉਸੇ ਸ਼ਹਿਰ 'ਚ ਰਹਿੰਦੇ ਆ, ਜੇ ਉਹਨਾਂ ਦੇ ਦੋਸਤ ਮਿੱਤਰ ਉੱਥੇ ਹੀ ਹੈ ਜਾਂ ਕਿਤੇ, ਮਤਲਬ ਉਹ ਮਿਲਣਾ ਗਿਲਣਾ ਉਹਨਾਂ ਦਾ ਹੁੰਦਾ ਹੀ ਰਹਿੰਦਾ, ਹੈ ਨਾ। ਦੋਸਤੀ 'ਚ ਉਹਨਾਂ ਦੀ 'ਚ ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੀਆਂ ਔਰਤਾਂ ਹੈਗੀਆਂ ਉਹ ਆਪਦੀਆਂ ਸਹੇਲੀਆਂ ਨੂੰ, ਆਪਣੀਆਂ ਪੁਰਾਣੀਆਂ ਕਲੋਜ਼ ਫਰੈਂਡਸ ਨੂੰ ਵਿਸਾਰ ਦਿੰਦੀਆਂ, ਤਾਂ ਤੁਸੀਂ ਮੁੜ ਤੋਂ ਉਹਨਾਂ ਨਾਲ ਰੀਯੂਨੀਅਨ ਕਰ ਸਕਦੇ ਹੋ, ਉਹਨਾਂ ਨਾਲ ਮੁੜ ਕੇ ਉਹਨਾਂ ਨੂੰ ਮਿਲ ਸਕਦੇ ਹੋ, ਉਹਨਾਂ ਨਾਲ ਗੱਲਾਂ ਬਾਤਾਂ ਕਰ ਸਕਦੇ ਹੋ, ਉਹਨਾਂ ਨਾਲ ਟਾਈਮ ਸਪੈਂਡ ਕਰ ਸਕਦੇ ਹੋ। ਹੁਣ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਤਾਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਕਿ ਅਸੀਂ ਫੇਸਬੁੱਕ 'ਤੇ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਅਸੀਂ ਪੁਰਾਣੇ ਦੋਸਤਾਂ ਨੂੰ ਵੀ ਲੱਭ ਲਿਆ ਹੈਗਾ, ਹੈ ਨਾ। ਇਹ ਬਹੁਤ ਸੌਖਾ ਹੋ ਗਿਆ। ਅਤੇ ਮੁੜ ਤੋਂ ਤੁਸੀਂ ਗੱਪਾਂ ਮਾਰੋ, ਉਹੀ ਜਵਾਨ ਕੁੜੀ ਬਣ ਜਾਓ ਜਿਹੜੀ ਤੁਸੀਂ ਪਹਿਲਾਂ ਹੁੰਦੇ ਸੀਗੇ, ਜਿਹਨੂੰ ਤੁਸੀਂ ਆਪ ਵੀ ਪਛਾਣਨੋਂ ਹਟ ਗਏ ਸੀ, ਮੁੜ ਕੇ ਉਹਨੂੰ ਆਪਣੇ ਕੋਲ ਬੁਲਾਓ, ਉਹਦੀ ਪਛਾਣ ਕਰੋ, ਹੈ ਨਾ। ਇਹ ਸਾਰਾ ਕੁਛ ਅਸੀਂ 40 ਸਾਲ ਦੀ ਉਮਰ ਦੇ ਵਿੱਚ ਕਰ ਸਕਦੇ ਹੈਗੇ ਹਾਂ, ਇੱਦਾਂ ਦਾ ਅਸੀਂ ਸੋਚ ਸਕਦੇ ਹਾਂ। ਅਤੇ ਬਹੁਤ ਸਾਰੀਆਂ ਭੈਣਾਂ ਹੈਗੀਆਂ ਜਿਹੜੀਆਂ 40 ਦੀ ਉਮਰ ਦੇ ਵਿੱਚ ਇਸ ਤਰ੍ਹਾਂ ਸੋਚਦੀਆਂ ਹੋਣਗੀਆਂ। ਆਪਣੇ ਕੱਪੜਿਆਂ ਦੇ, ਹੈ ਨਾ, ਰੰਗਾਂ ਦੀ ਜਿਹੜੀ ਚੋਣ ਹੈ, ਆਪਾਂ ਕਈ ਵਾਰ ਕਈ ਔਰਤਾਂ ਨਾ ਮੈਂ ਦੇਖਿਆ ਵੀ ਹਾਲੇ 40 ਕੁ ਹੋਏ ਹੁੰਦੇ ਆ ਮਸਾਂ ਹੀ, ਅਤੇ ਨਾ ਉਹ ਆਪਦੇ ਕੱਪੜਿਆਂ ਕੁੱਪੜਿਆਂ ਦਾ ਵੀ ਫਿੱਕੇ ਜਿਹੇ ਸੂਟ ਪਾ ਲੈਣੇ ਆ, ਕੋਈ ਜ਼ਿਆਦਾ ਆਪਦੇ ਆਪ ਨੂੰ ਬਹੁਤਾ ਧਿਆਨ ਨਹੀਂ ਦੇਣਾ। ਦੇਖੋ, ਇਹ ਬਿਲਕੁਲ ਨਹੀਂ ਕਰਨਾ ਤੁਸੀਂ। ਇਹ ਨਵੀਂ ਜ਼ਿੰਦਗੀ ਸ਼ੁਰੂ ਜੇ ਹੋਈ ਹੈ ਤਾਂ ਤੁਸੀਂ ਆਪਦੇ ਕੱਪੜਿਆਂ ਨੂੰ, ਹਾਂ ਇਹ ਹੈਗਾ ਕਿ ਜਿਹੜੇ ਜ਼ਿਆਦਾ ਗੂੜ੍ਹੇ ਸ਼ੋਖ ਰੰਗ ਆ, ਚਲੋ ਉਹ ਅਸੀਂ ਨਹੀਂ ਪਾਉਂਦੇ, ਪਰ ਫਿਰ ਵੀ ਜੇ ਤੁਸੀਂ ਬਰਾਈਟ ਬਰਾਈਟ ਕੱਪੜੇ ਵੀ ਪਾਓਗੇ ਨਾ ਤਾਂ ਸੋਹਣੇ ਲੱਗਦੇ ਹੋ, ਬੰਦਾ ਯੰਗ ਲੱਗਦਾ, ਜਵਾਨ ਲੱਗਦਾ, ਆਪਦੇ ਆਪ 'ਚ ਕੌਨਫੀਡੈਂਸ ਆਉਂਦਾ ਹੈਗਾ ਕਿ ਹਾਂ ਵੀ ਮੈਂ ਵਧੀਆ ਲੱਗਦੀ ਹਾਂ ਨਾ।
ਤਾਂ ਇਹ ਸਾਨੂੰ ਜ਼ਰੂਰ ਕਰਨਾ ਚਾਹੀਦਾ। ਤੁਸੀਂ ਸੋਚਦੇ ਹੋ ਇੱਦਾਂ? ਮੈਨੂੰ ਲੱਗਦਾ ਬਹੁਤ ਸਾਰੀਆਂ ਭੈਣਾਂ ਐਵੇਂ ਸੋਚਦੀਆਂ ਹੋਣਗੀਆਂ 40 ਸਾਲ ਦੀ ਉਮਰ ਦੇ ਵਿੱਚ। ਆਪਦੀ ਕਿਸੇ ਸਹੇਲੀ ਨਾਲ ਗੈਟ ਟੂਗੈਦਰ ਕਰੋ, ਉਹਨੂੰ ਫੋਨ ਕਾਲ ਕਰੋ, ਕਿਤੇ ਬੈਠੋ, ਮਿਲ ਬੈਠੋ, ਹੈ ਨਾ, ਕਿਸੇ ਰੈਸਟੋਰੈਂਟ 'ਚ, ਕਿਸੇ ਆਪਦੀ ਵਧੀਆ ਜਿਹੀ ਪਸੰਦ ਦੀ ਜਗ੍ਹਾ ਦੇ ਵਿੱਚ ਜਾ ਕੇ ਬੈਠੋ, ਉੱਥੇ ਗੱਪਸ਼ਪ ਕਰੋ, ਚਾਹ ਕੌਫੀ ਪੀਓ, ਕੁਛ ਟਾਈਮ ਬਿਤਾਓ, ਹੈ ਨਾ। ਫਿਰ ਘਰ ਆ ਕੇ ਜਦੋਂ ਆਪਾਂ ਦੱਸਦੇ ਹਾਂ ਨਾ ਵੀ ਅੱਜ ਮੈਂ ਆਪਦੀ ਫਰੈਂਡ ਨੂੰ ਮਿਲੀ, ਅਸੀਂ ਆਹ ਗੱਲਾਂ ਕੀਤੀਆਂ, ਅਸੀਂ ਇੱਦਾਂ ਕੀਤਾ, ਤਾਂ ਉਹ ਬੜਾ ਵਧੀਆ ਜਿਹਾ ਲੱਗਦਾ ਅਤੇ ਇਹ ਕਰਨਾ ਚਾਹੀਦਾ। ਬਹੁਤ ਸਾਰੀਆਂ ਔਰਤਾਂ ਸੋਚਦੀਆਂ ਨੇ ਇਸ ਉਮਰ 'ਚ ਕਿ ਅਸੀਂ ਆਪਦੀ ਫਲਾਨੀ ਸਹੇਲੀ ਨੂੰ ਮਿਲੀਏ, ਫਲਾਨੀ ਨੂੰ ਮਿਲੀਏ, ਪਰ ਉਹ ਇੱਕ ਕੋਸ਼ਿਸ਼ ਨਹੀਂ ਕਰਦੀਆਂ, ਉਹਨਾਂ ਦੇ ਵਿੱਚ ਇੱਕ ਕਮੀ ਰਹਿ ਜਾਂਦੀ ਹੈ। ਸੋ ਇੱਦਾਂ ਨਹੀਂ ਕਰਨਾ। ਦੇਖੋ, ਆਪਾਂ ਵੀ ਤਾਂ ਜ਼ਿੰਦਗੀ ਜਿਉਣ ਆਏ ਹਾਂ, ਆਪਾਂ ਨੂੰ ਵੀ ਤਾਂ ਜਿਉਣ ਦਾ ਹੱਕ ਹੈਗਾ ਨਾ, ਅਸੀਂ ਵੀ ਤਾਂ ਆਪਦੇ ਲਈ ਕੁਛ ਕਰਨਾ ਨਾ। ਸਾਡੀ ਜਿਹੜੀ ਪ੍ਰਾਇਓਰਟੀ ਹੈ ਉਹ ਬਦਲ ਗਈ ਹੈ ਹੁਣ। ਹੁਣ ਅਸੀਂ ਆਪਣੇ ਆਪ 'ਤੇ ਥੋੜ੍ਹਾ ਫੋਕਸ ਕਰਨਾ, ਹੈ ਨਾ, ਆਪਦੇ ਲਈ ਅਸੀਂ ਆਪਦੀਆਂ ਖੁਸ਼ੀਆਂ ਲਈ ਕੁਛ ਨਾ ਕੁਛ ਕਰਨਾ, ਆਪਣੇ ਆਪ ਨੂੰ ਥੋੜ੍ਹਾ ਪੈਂਪਰ ਕਰਨਾ, ਅਸੀਂ ਆਪਦੇ ਰੂਪ ਨੂੰ ਨਿਖਾਰਨਾ, ਆਪਦੀ ਸਕਿਨ ਕੇਅਰ ਕਰਨੀ ਆ, ਆਪਦੇ ਕੱਪੜਿਆਂ ਦਾ ਧਿਆਨ ਦੇਣਾ, ਆਪਦੀ ਜਿਵੇਂ ਮੈਂ ਪਿਛਲੇ ਐਪੀਸੋਡ ਦੇ ਵਿੱਚ ਦੱਸਿਆ ਸੀ ਕਿ ਮੇਕਅਪ ਕਰਨ ਦੇ ਵੀ ਤਰੀਕੇ ਹੁੰਦੇ ਨੇ। ਇਸ ਉਮਰ ਦੇ ਵਿੱਚ ਮੇਕਅਪ ਕਰਨਾ ਬੰਦ ਨਾ ਕਰੋ, ਪਰ ਮੇਕਅਪ ਦਾ ਢੰਗ ਚੇਂਜ ਹੋ ਜਾਂਦਾ। ਤੁਸੀਂ ਬਹੁਤਾ ਗੂੜ੍ਹਾ ਮੇਕਅਪ ਨਹੀਂ ਕਰਨਾ, ਲਾਈਟ ਮੇਕਅਪ ਕਰੋ, ਉਹਦੇ ਨਿੱਕੇ ਨਿੱਕੇ ਕੋਰਸ ਜੁਆਇਨ ਕਰ ਲਓ। ਬਹੁਤ ਸਾਰੀਆਂ ਔਰਤਾਂ ਇਹ ਸੋਚਦੀਆਂ ਨੇ ਕਿ ਅਸੀਂ ਹੁਣ ਫ੍ਰੀ ਹਾਂ ਤਾਂ ਅਸੀਂ ਕੁਛ ਨਵਾਂ ਸਿੱਖੀਏ, ਅਸੀਂ ਕੋਈ ਪੇਂਟਿੰਗ ਕਰਨੀ ਸਿੱਖ ਲਈਏ, ਅਸੀਂ ਕੰਪਿਊਟਰ ਦੇ ਬੇਸਿਕਸ ਸਿੱਖ ਲਈਏ, ਅਸੀਂ ਫੋਟੋਗ੍ਰਾਫੀ ਸਿੱਖ ਲਈਏ। ਹੁਣ ਜਿਵੇਂ ਮੈਨੂੰ ਫੋਟੋਗ੍ਰਾਫੀ ਦਾ ਸ਼ੌਕ ਹੈਗਾ ਅਤੇ ਮੈਂ YouTube 'ਤੇ ਛੋਟੇ ਛੋਟੇ ਜਿਹੜੇ ਟਿਪਸ ਹੈ ਉਹ ਫੋਟੋਗ੍ਰਾਫੀ ਦੇ, ਵੀਡੀਓਗ੍ਰਾਫੀ ਦੇ ਮੈਂ ਵੇਖਦੀ ਰਹਿੰਦੀ ਹਾਂ, ਮੈਂ ਸਿੱਖਦੀ ਰਹਿੰਦੀ ਹਾਂ। ਮੈਂ 40 ਸਾਲ ਤੋਂ ਬਾਅਦ ਜਾ ਕੇ ਉਰਦੂ ਸਿੱਖੀ, ਹੈ ਨਾ, ਮੈਨੂੰ ਕਿਉਂਕਿ ਮੈਂ ਰਾਈਟਰ ਹਾਂ ਇੱਕ, ਮੈਂ ਲਿਖਦੀ ਹਾਂ, ਪੋਇਟਰੀ ਲਿਖਦੀ ਹਾਂ, ਅਤੇ ਮੇਰਾ ਮਨ ਸੀਗਾ ਕਿ ਮੈਂ ਉਰਦੂ ਸਿੱਖਾਂ, ਕਿਉਂਕਿ ਉਰਦੂ ਦੇ ਜਿਹੜੇ ਲਫ਼ਜ਼ ਆ ਉਹ ਮੈਨੂੰ ਬਹੁਤ ਚੰਗੇ ਲੱਗਦੇ ਆ, ਅਤੇ ਮੈਂ ਉਰਦੂ ਸਿੱਖੀ, ਉਰਦੂ ਦਾ ਇੱਕ ਕੋਰਸ ਕੀਤਾ 6 ਮਹੀਨੇ ਦਾ। ਅਤੇ ਇਹ ਮੈਂ ਸੋਚਦੀ ਸੀਗੀ ਅਤੇ ਜੇ ਮੈਂ ਐਸਾ ਸੋਚਿਆ ਤਾਂ ਮੈਂ ਉਹ ਕਰ ਵੀ ਲਿਆ। ਅਤੇ ਬਹੁਤ ਸਾਰੀਆਂ ਔਰਤਾਂ ਸੋਚਦੀਆਂ ਹੋਣਗੀਆਂ ਇਸ ਉਮਰ ਦੇ ਵਿੱਚ, ਪਰ ਉਹ ਨਾ ਸਟੈਪ ਨਹੀਂ ਲੈਂਦੀਆਂ, ਉਹਨਾਂ ਦੇ ਵਿੱਚ ਇੱਕ ਕਮੀ ਹੁੰਦੀ ਹੈ ਕਿ ਉਹ ਕਦਮ ਨਹੀਂ ਲੈਂਦੀਆਂ ਕਿ ਮੈਨੂੰ ਫਲਾਨਾ ਕਹੂਗਾ ਤਾਂ ਹੀ ਮੈਂ ਕਰਨਾ, ਜੇ ਮੇਰੇ ਬੱਚੇ ਕਹਿਣਗੇ ਤਾਂ ਹੀ ਮੈਂ ਕਰਨਾ, ਹਸਬੈਂਡ ਕਹੂ ਤਾਂ ਹੀ ਕਰਨਾ। ਤੁਸੀਂ ਆਪ ਵੀ ਤਾਂ ਆਪਣੇ ਆਪ ਨੂੰ ਕਹਿਣਾ, ਤੁਸੀਂ ਆਪ ਵੀ ਆਪਦੇ ਆਪ ਨੂੰ ਔਡਰ ਦੇਣਾ ਵੀ ਭਾਈ ਤੂੰ ਆਪਦੇ ਲਈ ਵੀ ਇਹ ਕਰ। ਇਹ ਉਹੀ ਉਮਰ ਹੁੰਦੀ ਹੈ ਜਦੋਂ ਤੁਸੀਂ ਬਿਲਕੁਲ ਆਪਦੇ ਲਈ ਆਪਣੇ ਆਪ ਨੂੰ ਖੁਸ਼ ਕਰੋ। ਵੇਖੋ, ਕਈ ਵਾਰ ਅਸੀਂ ਸਾਰਾ ਕੁਛ ਨਾ, ਅਸੀਂ ਤਾਂ ਖਾਣਾ ਵੀ ਔਰਤਾਂ ਦੂਜਿਆਂ ਦੀ ਪਸੰਦ ਦਾ ਖਾਂਦੀਆਂ, ਵੀ ਜੇ ਘਰ ਦੇ ਵਿੱਚ ਜੋ ਬਣਿਆ, ਜੋ ਹਸਬੈਂਡ ਨੂੰ ਪਸੰਦ ਹੈ, ਬੱਚਿਆਂ ਨੂੰ ਪਸੰਦ ਹੈ, ਉਹ ਬਣਾ ਤਾ ਅਤੇ ਆਪ ਵੀ ਉਹੀ ਖਾ ਲਿਆ। ਹੁਣ ਇਸ ਉਮਰ ਦੇ ਵਿੱਚ ਅਸੀਂ ਆਪਦਾ ਬਣਾ ਸਕਦੇ ਹਾਂ ਪਸੰਦ ਦਾ ਖਾਣਾ ਕਿ ਵੀ ਤੁਸੀਂ ਦੱਸੋ ਕੀ ਖਾਣਾ, ਮੈਂ ਤਾਂ ਆਪਦੇ ਲਈ ਆਹ ਬਣਾਉਣ ਲੱਗੀ ਹਾਂ। ਮੈਂ ਹੁਣ ਕਈ ਵਾਰ ਕਹਿ ਦਿੰਦੀ ਹਾਂ ਵੀ ਮੈਂ ਤਾਂ ਹੁਣ ਆਮਲੇਟ ਖਾਣਾ, ਪਰੌਂਠੇ ਨਾਲ ਆਮਲੇਟ ਖਾਣਾ, ਤੁਸੀਂ ਦੱਸੋ ਕੀ ਖਾਣਾ। ਮੈਂ ਤਾਂ ਆਪਦੇ ਲਈ ਬੇਸਣ ਦਾ ਚਿੱਲਾ ਬਣਾਉਣ ਲੱਗੀ ਹਾਂ, ਤੁਸੀਂ ਦੱਸੋ ਕੀ ਖਾਣਾ। ਮੈਂ ਤਾਂ ਆਪਦੇ ਲਈ ਮਖਾਣੇ ਰੋਸਟ ਕਰਨ ਲੱਗੀ ਹਾਂ, ਤੁਸੀਂ ਦੱਸੋ ਕੀ ਖਾਣਾ। ਇੱਦਾਂ ਦਾ ਕੌਨਫੀਡੈਂਸ ਲੈ ਕੇ ਚੱਲਣਾ ਚਾਹੀਦਾ ਇਸ ਉਮਰ ਦੇ ਵਿੱਚ। ਬਹੁਤ ਸਾਰੀਆਂ ਔਰਤਾਂ ਇੱਦਾਂ ਕਰਦੀਆਂ ਵੀ ਨੇ, ਪਰ ਜਿਹੜੀਆਂ ਨਹੀਂ ਕਰਦੀਆਂ, ਅੱਜ ਗੱਲ ਆਪਾਂ ਉਹਨਾਂ ਲਈ ਕਰ ਰਹੇ ਹਾਂ ਵੀ ਦੇਖੋ ਯਾਰ, ਤੁਹਾਡੀ ਵੀ ਜ਼ਿੰਦਗੀ ਹੈ, ਤੁਸੀਂ ਵੀ ਜਿਉਣ ਆਏ ਹੋ, ਆਪਦੇ ਫਰਜ਼ ਬਹੁਤ ਅਦਾ ਕਰਤੇ, ਹੁਣ ਤੁਸੀਂ ਥੋੜ੍ਹਾ ਆਪਣੇ ਲਈ ਵੀ ਜਿਉਣਾ, ਆਪਦੇ ਲਈ ਵੀ ਕੁਛ ਨਾ ਕੁਛ ਕਰਨਾ ਸ਼ੁਰੂ ਕਰਨਾ। ਇਹਦੇ ਨਾਲ ਨਾ ਕੌਨਫੀਡੈਂਸ ਬਹੁਤ ਆਉਂਦਾ। ਜਦੋਂ ਅਸੀਂ ਆਪਦੇ ਲਈ ਕੁਛ ਵੀ ਕਰਦੇ ਹਾਂ ਤੇ ਸਾਡੇ 'ਚ ਕੌਨਫੀਡੈਂਸ ਆਉਂਦਾ। ਕਈ ਮਾਵਾਂ ਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ, ਜਿਹੜੀਆਂ ਨਹੀਂ ਸੀ ਪੜ੍ਹੀਆਂ, ਉਹਨਾਂ ਨੇ 10th ਦੇ ਜਾਂ ਪਲੱਸ 2 ਦੇ ਪੇਪਰ ਆਪਣੇ ਬੱਚਿਆਂ ਦੇ ਨਾਲ ਦਿੱਤੇ, ਮਤਲਬ ਘਰ ਤਿਆਰੀ ਕਰ ਲਈ, ਬੱਚਿਆਂ ਨੇ ਉਹਨਾਂ ਨੂੰ ਹੌਸਲਾ ਦਿੱਤਾ। ਅਤੇ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਮਾਜ 'ਚ ਹੈਗੀਆਂ ਕਿ 40 ਸਾਲ ਦੀ ਉਮਰ ਵਿੱਚ ਕਿਸੇ ਔਰਤ ਨੇ ਪੇਪਰ ਦਿੱਤੇ, ਬੱਚਿਆਂ ਨਾਲ ਰਲ ਕੇ ਉਹਨੇ ਆਪਣਾ ਪਲੱਸ 2 ਕੀਤੀ, ਹੈ ਨਾ। ਤਾਂ ਕਿੰਨੀ ਸੋਹਣੀ ਗੱਲ ਹੈ ਇਹ। ਅਤੇ ਮੇਰੇ ਨਾ ਨਾਨੀ ਜੀ, ਉਹਨਾਂ ਦੀ ਡੈਥ ਹੋਈ ਸੀ 93 ਦੇ ਵਿੱਚ ਜਾ ਕੇ, ਤਾਂ ਉਹ ਟੀਚਰ ਸੀਗੇ। ਉਦੋਂ ਤਾਂ 8th ਪੜ੍ਹਨ ਤੋਂ ਬਾਅਦ ਹੀ ਨੌਕਰੀਆਂ ਮਿਲ ਜਾਂਦੀਆਂ ਸੀ। ਅਤੇ ਉਹ ਜਦੋਂ ਮੈਂ MA ਕਰਦੀ ਸੀ ਨਾ, ਤਾਂ ਉਹ ਮੈਨੂੰ, MA Punjabi ਮੈਂ ਕਰਦੀ ਸੀ, ਤਾਂ ਮੈਂ ਪੜ੍ਹਦੀ ਹੁੰਦੀ ਸੀ ਉਹਨਾਂ ਕੋਲ ਬੈਠ ਕੇ, ਮੈਂ ਕਿੱਸੇ ਪੜ੍ਹੀ ਜਾਣੇ, ਉਹਨਾਂ ਨੂੰ ਸੁਣਾਈ ਜਾਣੇ। ਤਾਂ ਉਹਨਾਂ ਦਾ ਦਿਲ ਕਰਨ ਲੱਗ ਪਿਆ ਅਤੇ ਮੈਨੂੰ ਕਹਿੰਦੇ ਵੀ ਮੈਂ ਜੇ MA ਕਰਨੀ ਹੋਵੇ ਹੁਣ ਕਰ ਸਕਦੀ ਹਾਂ? ਉਦੋਂ ਉਹਨਾਂ ਦੀ ਉਮਰ ਤਕਰੀਬਨ 80 ਕੁ ਸਾਲ ਹੋਣੀ ਆ। ਅਤੇ ਉਹ ਉਹਨਾਂ ਦੇ ਵਿੱਚ ਦੇਖੋ ਕਿੰਨੀ ਇੱਛਾ ਸੀਗੀ, ਹੈ ਨਾ, ਅਤੇ ਜੇ ਕਿਤੇ ਇੱਦਾਂ ਦਾ ਕੁਛ ਹੁੰਦਾ ਤਾਂ ਉਹ ਕਰ ਵੀ ਸਕਦੇ ਸੀ, ਉਹਨਾਂ ਦੇ ਵਿੱਚ ਲਗਨ ਬਹੁਤ ਸੀ। ਅਤੇ ਜੇ ਕੋਈ ਔਰਤ 80 ਸਾਲ ਦੀ ਉਮਰ ਦੇ ਵਿੱਚ ਇਹ ਸੋਚ ਸਕਦੀ ਹੈ, ਤਾਂ 40 ਸਾਲ ਦੀ ਤਾਂ ਉਮਰ ਕੋਈ ਖਾਸ ਨਹੀਂ ਹੁੰਦੀ। 40 'ਚ ਤਾਂ ਅਜੇ ਅਸੀਂ, 40 ਦੀ ਉਮਰ 'ਚ ਤਾਂ ਅਸੀਂ ਯੰਗ ਹੀ ਹੁੰਦੇ ਹਾਂ, ਹੈ ਨਾ। ਸਾਨੂੰ ਕਿਹੜਾ ਕੋਈ ਬੁਢਾਪਾ ਆਇਆ ਹੁੰਦਾ ਜਾਂ ਕੋਈ ਸਾਡੇ ਦਿਮਾਗ 'ਚ ਕੋਈ ਫਰਕ ਪੈ ਗਿਆ ਹੁੰਦਾ ਵੀ ਅਸੀਂ ਸਲੋਅ ਲਰਨਰ ਹੋ ਗਏ ਜਾਂ ਕੁਛ ਹੋ ਗਿਆ। ਬਈ ਐਸਾ ਕੁਛ ਨਹੀਂ ਹੁੰਦਾ, ਅਸੀਂ ਕਿਸੇ ਵੀ ਉਮਰ ਦੇ ਵਿੱਚ ਕੁਛ ਵੀ ਕਰ ਸਕਦੇ ਹੁੰਦੇ ਹਾਂ। ਪਰ ਇੱਕ ਜਿਹੜੀ ਕਮੀ ਆ ਨਾ, ਉਹ ਸਾਡੇ ਆਪਣੇ ਹੀ ਅੰਦਰ ਹੁੰਦੀ ਹੈ ਕਿ ਫਲਾਨਾ ਕੀ ਕਹੂਗਾ, ਢਿਮਕਾ ਕੀ ਕਹੂਗਾ। ਕੋਈ ਕੁਛ ਨਹੀਂ ਕਹਿੰਦਾ, ਕਿਸੇ ਨੂੰ ਨਹੀਂ ਪਈ। ਜੇ ਤੁਹਾਡੇ ਹਾਸੇ ਗੁਆਚੇ ਨੇ ਤਾਂ ਉੱਚੀ ਉੱਚੀ ਹੱਸਣਾ ਸ਼ੁਰੂ ਕਰੋ, ਠਹਾਕੇ ਲਾਓ, ਗੱਪਾਂ ਮਾਰੋ।
ਕਈ ਵਾਰ ਔਰਤਾਂ 'ਤੇ ਇੱਕ ਪ੍ਰੈਸ਼ਰ ਜਿਹਾ ਹੁੰਦਾ ਹੈ ਨਾ ਵੀ ਸਹੁਰੇ ਘਰ ਦੇ ਵਿੱਚ ਜ਼ਿਆਦਾ ਉੱਚੀ ਬੋਲਣਾ ਨਹੀਂ, ਸਲੀਕੇ ਜੇ ਨਾਲ ਰਹਿਣਾ, ਘੁੱਟਣ ਜੀ ਵਾਲਾ ਮਾਹੌਲ ਬਥੇਰੇ ਘਰਾਂ ਦਾ ਹੁੰਦਾ ਹੈ ਨਾ, ਵੀ ਸਿਆਣੇ ਸਿਆਣੇ ਜੇ ਬਣੇ ਰਹਿਣਾ। ਸੋ ਇਸ ਉਮਰ ਦੇ ਵਿੱਚ ਤੁਸੀਂ ਆਪਦੀ ਜ਼ਿੰਦਗੀ ਦੇ ਮਾਲਕ ਹੋ, ਆਪਦੀ ਮਰਜ਼ੀ ਦੇ ਮਾਲਕ ਹੋ, ਜੋ ਮਰਜ਼ੀ ਕਰੋ, ਤੁਹਾਨੂੰ ਕੋਈ ਕੁਛ ਨਹੀਂ ਕਹੂਗਾ। ਸਿਰਫ ਤੁਹਾਡੇ ਆਪਣੇ ਅੰਦਰ ਕੋਈ ਇੱਕ ਵਹਿਮ ਹੈ ਜਿਹੜਾ ਤੁਹਾਨੂੰ ਕੁਛ ਕਰਨ ਨਹੀਂ ਦਿੰਦਾ। ਸੋ ਇੱਦਾਂ ਨਹੀਂ ਸੋਚਣਾ। ਜਿਹੜੀਆਂ ਔਰਤਾਂ ਜ਼ਿਆਦਾ ਵਧੀਆ ਸੋਚਦੀਆਂ ਨੇ, ਚੰਗਾ ਸੋਚਦੀਆਂ ਨੇ ਆਪਣੇ ਲਈ, ਉਹ ਸੱਚੀ ਮੁੜ ਤੋਂ ਨਵੀਂ ਜ਼ਿੰਦਗੀ ਸ਼ੁਰੂ ਕਰ ਦਿੰਦੀਆਂ ਨੇ ਅਤੇ ਕਮਾਲ ਹੀ ਕਰਦੀਆਂ ਨੇ, ਹੈ ਨਾ। ਅਤੇ ਅੱਜ ਦੀ ਬਸ ਗੱਲਬਾਤ ਇਹੀ ਸੀਗੀ ਕਿ 40 ਕੁ ਸਾਲ ਦੀ ਉਮਰ 'ਚ ਆਪਾਂ ਔਰਤਾਂ ਕੀ ਸੋਚਦੀਆਂ ਅਤੇ ਕੀ ਸਾਨੂੰ ਨਹੀਂ ਸੋਚਣਾ ਚਾਹੀਦਾ। ਤਾਂ ਆਪਾਂ ਧਿਆਨ ਦਈਏ ਆਪਣੀ ਜ਼ਿੰਦਗੀ 'ਤੇ, ਆਪਣੀ ਪਰਸਨੈਲਿਟੀ 'ਤੇ, ਅਸੀਂ ਹੋਰ ਵੀ ਨਿਖਾਰ ਲਿਆ ਸਕਦੇ ਹਾਂ। ਅਤੇ ਬਸ ਇਹੀ ਸੀਗਾ ਅੱਜ ਦਾ ਵਿਸ਼ਾ। ਫਿਰ ਜਲਦੀ ਮਿਲਾਂਗੇ ਕਿਸੇ ਹੋਰ ਨਵੀਂ ਗੱਲਬਾਤ ਨਾਲ। ਸਤਿ ਸ਼੍ਰੀ ਅਕਾਲ।